ਅੱਜ ਮੈਂ ਬਣਾ ਰਹੀ ਹਾਂ ਜੀ ਘੀਏ ਦਾ ਰਾਇਤਾ। ਘੀਏ ਨੂੰ ਧੋ ਕੇ ਉਹਨੂੰ ਛਿੱਲ ਲਿਆ। ਛਿੱਲਣ ਤੋਂ ਬਾਅਦ ਉਹਨੂੰ ਕੱਦੂਕਸ਼ ਕਰ ਲਿਆ ਔਰ ਇੱਕ ਸਾਈਡ 'ਤੇ ਮੈਂ ਪਾਣੀ ਰੱਖ ਲਿਆ ਵਾ, ਤਾਂ ਕਿ ਕੱਦੂਕਸ਼ ਕਰਨ ਤੋਂ ਬਾਅਦ ਆ ਪਾਣੀ ਦੇ ਵਿੱਚ ਨਾਲ ਦੀ ਨਾਲ ਪਾ ਦਾਂ, ਇਹਦਾ ਕਲਰ ਕਾਲਾ ਨਾ ਹੋਵੇ। ਔਰ ਇੱਕ ਸਾਈਡ 'ਤੇ ਗੈਸ ਬਾਲ ਕੇ ਅਤੇ ਉਹਦੇ ਗੈਸ ਦੇ ਉੱਤੇ ਉਬਾਲਣ ਵਾਸਤੇ ਰੱਖ ਦਿੱਤਾ। 10 ਤੋਂ 15 ਮਿੰਟ ਲੱਗਣਗੇ ਉਬਾਲਣ ਵਾਸਤੇ। ਉਬਾਲਾ ਆਉਣ ਤੋਂ ਬਾਅਦ ਤੁਸੀਂ ਇਹਨੂੰ ਛਾਣ ਕੇ ਅਤੇ ਠੰਡਾ ਹੋਣ ਵਾਸਤੇ ਰੱਖ ਲੈਣਾ ਵਾ। ਠੰਡਾ ਹੋ ਗਿਆ ਅਤੇ ਇਹਨੂੰ ਦਹੀਂ ਦੇ ਵਿੱਚ ਪਾ ਲੈਣਾ ਵਾ। ਦਹੀਂ ਨੂੰ ਫੈਂਟ ਲੈਣਾ। ਫੈਂਟਣ ਤੋਂ ਬਾਅਦ ਘੀਏ ਨੂੰ ਵਿੱਚ ਪਾ ਕੇ ਅਤੇ ਉਹਦੇ ਵਿੱਚ ਤੁਸੀਂ ਮੈਂ ਪਾਇਆ ਵਾ ਜੀ ਲੂਣ ਅਤੇ ਮਿਰਚ ਅਤੇ ਭੁੱਜਿਆ ਹੋਇਆ ਜੀਰਾ। ਜੀਰੇ ਨੂੰ ਭੁੰਨ ਲਿਆ ਇੱਕ ਚਮਚਾ ਤਵੇ ਦੇ ਉੱਤੇ ਰੱਖ ਕੇ, ਅਤੇ ਭੁੰਨਣ ਤੋਂ ਬਾਅਦ ਉਹਨੂੰ ਪੀਸ ਕੇ ਅਤੇ ਦਹੀਂ ਦੇ ਵਿੱਚ ਪਾ ਲਿਆ। ਦਹੀਂ ਦੇ ਵਿੱਚ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਔਰ ਜ਼ਿਆਦਾ ਮਸਾਲੇ ਵਾਲਾ ਮੈਂ ਦਹੀਂ ਬਣਾਉਂਦੀ ਨਹੀਂ ਗੀ, ਕਿਉਂਕਿ ਮੇਰੇ ਬੱਚਿਆਂ ਨੂੰ ਪਸੰਦ ਨਹੀਂ ਹੈਗਾ ਗਾ ਜ਼ਿਆਦਾ ਮਸਾਲੇ ਵਾਲਾ ਦਹੀਂ ਖਾਣਾ। ਇਸ ਕਰਕੇ ਸਿੰਪਲ ਦਹੀਂ ਬਣਾਇਆ ਵਾ, ਤਾਂ ਕਿ ਬੱਚੇ ਖੁਸ਼ ਹੋ ਕੇ ਖਾ ਸਕਣ, ਅਤੇ ਉਹਨਾਂ ਦੀ ਪਸੰਦ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਬਣਾਇਆ ਵਾ। ਅੱਗੋਂ ਤੁਹਾਨੂੰ ਜਿੱਦਾਂ ਦਾ ਵੀ ਲੱਗੀ ਆ ਇਹ ਵੀਡੀਓ, ਮੈਨੂੰ ਜ਼ਰੂਰ ਦੱਸਣਾ। ਰਾਇਤਾ ਤੁਹਾਨੂੰ ਕਿੱਦਾਂ ਦਾ ਬਣਿਆ ਲੱਗਿਆ ਵਾ, ਮੈਨੂੰ ਆਪਣੇ ਕਮੈਂਟਾਂ 'ਚ ਜ਼ਰੂਰ ਦੱਸਣਾ। ਧੰਨਵਾਦ ਤੁਹਾਡਾ।